ਬਾਪੂ ਜੀ ਉੱਠੇ ਨਹੀਂ ਹਜੇ ਤੱਕ। ਟਾਈਮ ਤੇ ਦਵਾਈ ਨਾ ਲੈਣ ਨਾਲ ਉਹਨਾਂ ਦੀ ਤਬੀਅਤ ਵਿਗੜ ਜਾਂਦੀ ਹੈ। ਗੁਰਤੇਜ, ਜਰਾ ਦੇਖੋਗੇ ਉਹਨਾਂ ਦੇ ਕਮਰੇ ਵਿੱਚ ਜਾ ਕੇ? ਮੈਂ ਰੋਟੀਆਂ ਪਕਾ ਰਹੀ ਹਾਂ, ਸਬਜ਼ੀ ਵੀ ਗੈਸ ਤੇ ਰੱਖੀ ਹੋਈ ਹੈ ਤੇ ਤੁਹਾਡਾ ਟਿਫਨ ਵੀ ਪੈਕ ਕਰਨਾ ਹਜੇ। ਜਾਗਦੇ ਹੀ ਚਾਹ ਚਾਹੀਦੀ ਹੁੰਦੀ ਹੈ ਉਹਨਾਂ ਨੂੰ, ਉਹ ਵੀ ਸਵੇਰੇ ਠੀਕ 7 ਵਜੇ। ਅੱਜ ਤਾਂ 7:45 ਵੱਜ ਰਹੇ ਨੇ ਤੇ ਹਜੇ ਤੱਕ ਚਾਹ ਚਾਹ ਕਰਦੇ ਕਿਚਨ ਤੱਕ ਨਹੀਂ ਆਏ। ਅਰਸ਼ ਦੀ ਗੱਲ ਸੁਣ ਕੇ ਗੁਰਤੇਜ ਨੂੰ ਵੀ ਹੈਰਾਨੀ ਹੋਈ। ਬਾਪੂ ਜੀ ਅੱਜ ਹਜੇ ਤੱਕ ਉੱਠੇ ਕਿਉਂ ਨਹੀਂ? ਉਹ ਉਸੇ ਵਕਤ ਉਹਨਾਂ ਦੇ ਕਮਰੇ ਵਿੱਚ ਗਿਆ। ਬਾਪੂ ਜੀ ਹਜੇ ਬਿਸਤਰ ਤੇ ਹੀ ਪਏ ਸੀ, ਗਹਿਰੀ ਨੀਂਦ ਵਿੱਚ। ਗੁਰਤੇਜ ਨੇ ਉਹਨਾਂ ਨੂੰ ਆਵਾਜ਼ ਦਿੱਤੀ, ਬਾਪੂ ਜੀ ਉੱਠੋ, 8 ਵੱਜਣ ਵਾਲੇ ਨੇ, ਅੱਜ ਚਾਹ ਨਹੀਂ ਪੀਣੀ ਤੁਸੀਂ? ਕੋਈ ਜਵਾਬ ਨਾ ਸੁਣ ਕੇ ਗੁਰਤੇਜ ਨੇ ਉਹਨਾਂ ਨੂੰ ਹਿਲਾਇਆ ਤੇ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਇੱਕਦਮ ਠੰਡੇ ਪਏ ਸਰੀਰ ਨੂੰ ਛੂਹ ਕੇ ਚੌਂਕ ਗਿਆ ਤੇ ਇੱਕਦਮ ਚੀਕਿਆ, ਸਿਮਰਨ, ਸਿਮਰਨ, ਛੇਤੀ ਇੱਧਰ ਆ, ਦੇਖ ਬਾਪੂ ਜੀ ਉੱਠ ਨਹੀਂ ਰਹੇ। ਰੋਟੀਆਂ ਪਕਾਉਣਾ ਛੱਡ ਸਬਜ਼ੀ ਵਾਲੀ ਗੈਸ ਬੰਦ ਕਰ ਸਿਮਰਨ ਤੇਜ਼ੀ ਨਾਲ ਬਾਪੂ ਜੀ ਦੇ ਕਮਰੇ ਵਿੱਚ ਜਾ ਪਹੁੰਚੀ। ਗੁਰਤੇਜ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਬੋਲਿਆ, ਸਿਮਰਨ, ਦੇਖ ਬਾਪੂ ਜੀ ਉੱਠ ਨਹੀਂ ਰਹੇ। ਸਿਮਰਨ ਨੇ ਵੀ ਕੋਸ਼ਿਸ਼ ਕੀਤੀ, ਪਰ ਬਾਪੂ ਜੀ ਨਾ ਉੱਠੇ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਫਿਰ ਉਹ ਖੁਦ ਨੂੰ ਹੀ ਮੰਨੋ ਦਿਲਾਸਾ ਦਿੰਦੀ ਹੋਈ ਬੋਲੀ, ਜ਼ਰੂਰ ਰਾਤ ਦੀਆਂ ਦਵਾਈਆਂ ਦੇ ਅਸਰ ਨਾਲ ਗਹਿਰੀ ਨੀਂਦ ਵਿੱਚ ਨੇ। ਠਹਿਰੋ, ਮੈਂ ਹੁਣੇ ਡਾਕਟਰ ਨੂੰ ਫੋਨ ਕਰਦੀ ਹਾਂ। ਸਿਮਰਨ ਨੇ ਬਾਪੂ ਜੀ ਦੇ ਰੈਗੂਲਰ ਡਾਕਟਰ ਨੂੰ ਫੋਨ ਕੀਤਾ। ਹੈਲੋ, ਹੈਲੋ ਡਾਕਟਰ ਸਾਹਿਬ, ਮੈਂ ਅਰਸ਼ ਬੋਲ ਰਹੀ ਹਾਂ। ਸਿਮਰਨ ਦੀ ਸਹਿਮੀ ਹੋਈ ਆਵਾਜ਼ ਸੁਣ ਕੇ ਡਾਕਟਰ ਨੇ ਪੁੱਛਿਆ, ਹਾਂ ਅਰਸ਼, ਬੋਲੋ, ਬਾਪੂ ਜੀ ਤਾਂ ਠੀਕ ਨੇ ਨਾ? ਪਰਸੋਂ ਹੀ ਤਾਂ ਉਹਨਾਂ ਦਾ ਚੈੱਕਅਪ ਕੀਤਾ ਸੀ, BP ਵਧਿਆ ਹੋਇਆ ਸੀ, ਇਸ ਲਈ ਮੈਂ ਦਵਾਈਆਂ ਵੀ ਚੇਂਜ ਕਰ ਦਿੱਤੀਆਂ ਨੇ। ਡਾਕਟਰ ਸਾਹਿਬ, ਬਾਪੂ ਜੀ ਉੱਠ ਨਹੀਂ ਰਹੇ, ਪਲੀਜ਼ ਤੁਸੀਂ ਛੇਤੀ ਘਰ ਆ ਜਾਓ, ਸਾਨੂੰ ਬਹੁਤ ਡਰ ਲੱਗ ਰਿਹਾ ਹੈ। ਹਾਂ ਹਾਂ, ਮੈਂ ਹੁਣੇ ਆਇਆ। 10-15 ਮਿੰਟ ਵਿੱਚ ਹੀ ਡਾਕਟਰ ਸਾਹਿਬ ਉਹਨਾਂ ਦੇ ਘਰ ਪਹੁੰਚ ਗਏ। ਬਾਪੂ ਜੀ ਨੂੰ ਚੈੱਕ ਕੀਤਾ, ਫਿਰ ਗੁਰਤੇਜ ਦੇ ਮੋਢੇ ਤੇ ਹੱਥ ਰੱਖ ਦਿਲਾਸਾ ਦਿੰਦੇ ਹੋਏ ਬੋਲੇ, ਸਵੇਰੇ ਸਵੇਰੇ ਹੀ ਡੈਥ ਹੋਈ ਹੈ ਇਹਨਾਂ ਦੀ, BP ਹੀ ਇਹਨਾਂ ਤੇ ਭਾਰੀ ਗੁਜ਼ਰਿਆ। ਮੈਂ ਇਹਨਾਂ ਦਾ ਡੈਥ ਸਰਟੀਫਿਕੇਟ ਬਣਾ ਦਿੰਨਾ। ਡਾਕਟਰ ਦੀ ਗੱਲ ਸੁਣ ਸਿਮਰਨ ਹਿਚਕੀਆਂ ਲੈ ਕੇ ਰੋਣ ਲੱਗੀ। ਡਾਕਟਰ ਨੇ ਉਸ ਨੂੰ ਕਿਹਾ, ਅਰਸ਼, ਜਨਮ ਮਰਨ ਸਾਡੇ ਹੱਥ ਵਿੱਚ ਥੋੜ੍ਹੀ ਹੁੰਦਾ ਹੈ, ਤੇ ਫਿਰ ਉਮਰ ਵੀ ਤਾਂ ਹੋ ਗਈ ਸੀ ਨਾ ਇਹਨਾਂ ਦੀ, ਹੋਣੀ ਨੂੰ ਕੌਣ ਟਾਲ ਸਕਦਾ। ਫਿਰ ਗੁਰਤੇਜ ਵੱਲ ਵੇਖ ਕੇ ਬੋਲੇ, ਮੈਂ ਤਾਂ ਕਹਿਣਾ ਚੰਗਾ ਹੋਇਆ ਜੋ ਤਕਲੀਫ ਤੋਂ ਨਿਜਾਤ ਪਾ ਗਏ। ਅਲਜ਼ਾਈਮਰ ਰੋਗ ਬਹੁਤ ਤਕਲੀਫਦੇਹ ਹੁੰਦਾ ਹੈ, ਖੁਦ ਪੇਸ਼ੈਂਟ ਦੇ ਲਈ ਵੀ ਤੇ ਉਸਦੇ ਨਾਤੇ ਰਿਸ਼ਤੇਦਾਰਾਂ ਦੇ ਲਈ ਵੀ। ਡੈਥ ਸਰਟੀਫਿਕੇਟ 'ਤੇ ਉਹਨਾਂ ਦਾ ਨਾਮ ਕੀ ਲਿਖਾਂ? ਇਹਨਾਂ ਨੂੰ ਚੈੱਕ ਕਰਨ ਆਉਂਦਾ ਸੀ ਤਾਂ ਤੁਹਾਡੀ ਦੇਖਾ ਦੇਖੀ ਮੈਂ ਵੀ ਇਹਨਾਂ ਨੂੰ ਬਾਪੂ ਜੀ ਹੀ ਕਹਿੰਦਾ ਰਿਹਾ। ਅਰਸ਼ ਦੇ ਬਾਪੂ ਜੀ ਦੇ ਰੂਪ ਵਿੱਚ ਹੀ ਮੈਂ ਜਾਣਦਾ ਇਹਨਾਂ ਨੂੰ। ਥੋੜ੍ਹੀ ਦੇਰ ਦੇ ਲਈ ਗੁਰਤੇਜ ਤੇ ਸਿਮਰਨ ਹੈਰਾਨੀ ਨਾਲ ਇੱਕ ਦੂਜੇ ਦਾ ਮੂੰਹ ਦੇਖਣ ਲੱਗੇ। ਫਿਰ ਸਿਮਰਨ ਨੇ ਚੁੱਪੀ ਤੋੜੀ ਤੇ ਡਾਕਟਰ ਸਾਹਿਬ ਨੂੰ ਬੋਲੀ, ਡਾਕਟਰ ਸਾਹਿਬ, ਮੇਰਾ ਨਾਮ ਅਰਸ਼ ਨਹੀਂ ਸਿਮਰਨ ਹੈ। ਪਿਛਲੇ 10 ਸਾਲਾਂ ਤੋਂ ਮੈਂ ਬਾਪੂ ਜੀ ਦੇ ਲਈ ਅਰਸ਼ ਬਣੀ ਹੋਈ ਸੀ। ਕੀ ਮਤਲਬ? ਡਾਕਟਰ ਨੇ ਹੈਰਾਨੀ ਨਾਲ ਪੁੱਛਿਆ। ਤਾਂ ਸਿਮਰਨ ਬੋਲੀ, ਕੋਈ 10 ਸਾਲ ਪੁਰਾਣੀ ਗੱਲ ਹੈ ਡਾਕਟਰ ਸਾਹਿਬ, ਮੈਂ ਸਬਜ਼ੀ ਲੈਣ ਮਾਰਕੀਟ ਗਈ ਸੀ। ਖਰੀਦਦਾਰੀ ਤੋਂ ਬਾਅਦ ਜਦ ਮੈਂ ਬਾਜ਼ਾਰ ਤੋਂ ਬਾਹਰ ਆਈ ਤਾਂ ਕਿਸੇ ਖਾਲੀ ਰਿਕਸ਼ੇ ਦੀ ਤਲਾਸ਼ ਵਿੱਚ ਇੱਧਰ-ਉੱਧਰ ਦੇਖ ਰਹੀ ਸੀ। ਉਸੇ ਵਕਤ ਅਰਸ਼ ਅਰਸ਼ ਬੋਲਦੇ ਹੋਏ ਇੱਕ ਬਜ਼ੁਰਗ ਮੇਰੇ ਨੇੜੇ ਪਹੁੰਚਿਆ ਤੇ ਮੇਰੀ ਬਾਂਹ ਫੜ ਕੇ ਮੈਨੂੰ ਕਹਿਣ ਲੱਗਿਆ, ਅਰਸ਼, ਮੈਨੂੰ ਆਪਣਾ ਘਰ ਹੀ ਨਹੀਂ ਮਿਲ ਰਿਹਾ। ਕਦੋਂ ਤੋਂ ਮੈਂ ਇੱਥੇ ਖੜ੍ਹਾ ਸੋਚ ਰਿਹਾ ਕਿੱਧਰ ਨੂੰ ਜਾਵਾਂ, ਕੁਝ ਸਮਝ ਹੀ ਨਹੀਂ ਆ ਰਿਹਾ। ਚੰਗਾ ਹੋਇਆ ਤੂੰ ਆ ਗਈ, ਚੱਲ ਹੁਣ ਘਰ ਚੱਲੀਏ। ਬਜ਼ੁਰਗ ਕਿਸੇ ਚੰਗੇ ਘਰ ਪਰਿਵਾਰ ਦਾ ਲੱਗ ਰਿਹਾ ਸੀ, ਦਿਖਣ ਵਿੱਚ ਵੀ ਤੇ ਕੱਪੜਿਆਂ ਤੋਂ ਵੀ। ਮੇਰਾ ਹੱਥ ਫੜਦੇ ਹੋਏ ਬੋਲਣ ਲੱਗੇ, ਅਰਸ਼ ਛੇਤੀ ਚੱਲ, ਮੈਨੂੰ ਕਦੋਂ ਤੋਂ ਬਹੁਤ ਭੁੱਖ ਲੱਗੀ ਹੋਈ ਹੈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਬਜ਼ੁਰਗ ਦੀ ਪਿਆਰੀ ਤੇ ਮਿੱਠੀ ਬਾਣੀ ਸੁਣ ਸੋਚਿਆ ਕਿ ਇਹਨਾਂ ਨੂੰ ਘਰ ਲੈ ਜਾਂਦੀ ਹਾਂ, ਕੁਝ ਖਿਲਾ ਕੇ ਸ਼ਾਂਤੀ ਨਾਲ ਇਹਨਾਂ ਦਾ ਐਡਰੈਸ ਪੁੱਛਦੀ ਹਾਂ ਤੇ ਫਿਰ ਇਹਨਾਂ ਦੇ ਘਰ ਛੱਡ ਆਵਾਂਗੀ। ਅੰਤ ਰਿਕਸ਼ੇ 'ਤੇ ਅਸੀਂ ਦੋਨੋਂ ਘਰ ਆ ਗਏ। ਘਰ ਪਹੁੰਚਦੇ ਹੀ ਉਹ ਬੋਲਣ ਲੱਗੇ, ਅਰਸ਼ ਛੇਤੀ ਖਾਣਾ ਦੇ, ਮੈਨੂੰ ਬਹੁਤ ਭੁੱਖ ਲੱਗੀ ਆ। ਮੈਂ ਵੀ ਛੇਤੀ ਨਾਲ ਥਾਲੀ ਵਿੱਚ ਸਬਜ਼ੀ ਤੇ ਰੋਟੀ ਲੈ ਕੇ ਆ ਗਈ ਤਾਂ ਕਈ ਦਿਨਾਂ ਦੇ ਭੁੱਖੇ ਹੋਣ ਦੇ ਕਾਰਨ ਉਹ ਫਟਾਫਟ ਤੇਜ਼ੀ ਨਾਲ ਖਾਣਾ ਖਾਣ ਲੱਗੇ। ਢਿੱਡ ਭਰ ਖਾਣ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ, ਬਾਪੂ ਜੀ ਤੁਸੀਂ ਕਿੱਥੇ ਰਹਿੰਦੇ ਹੋ, ਯਾਦ ਹੈ ਤੁਹਾਨੂੰ? ਚਲੋ ਮੈਂ ਤੁਹਾਨੂੰ ਤੁਹਾਡੇ ਘਰ ਛੱਡ ਆਉਂਦੀ ਹਾਂ। ਬਜ਼ੁਰਗ ਬੋਲੇ, ਨਹੀਂ ਅਰਸ਼, ਇਹੀ ਤਾਂ ਹੈ ਆਪਣਾ ਘਰ। ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਫਿਰ ਉਹ ਬਾਹਰ ਸੋਫੇ 'ਤੇ ਹੀ ਸੌਂ ਗਏ। ਸ਼ਾਮ ਨੂੰ ਗੁਰਤੇਜ ਦੇ ਘਰ ਆਉਣ 'ਤੇ ਮੈਂ ਸਾਰਾ ਕਿੱਸਾ ਉਹਨਾਂ ਨੂੰ ਸੁਣਾਇਆ। ਫਿਰ ਗੁਰਤੇਜ ਦੇ ਕਹਿਣ 'ਤੇ ਅਸੀਂ ਨਿਊਜ਼ਪੇਪਰ ਵਿੱਚ ਗੁੰਮਸ਼ੁਦਾ ਵਾਲੇ ਪੇਜ 'ਤੇ ਅਤੇ ਟੀਵੀ ਵਿੱਚ ਗੁੰਮਸ਼ੁਦਾ ਵਾਲੇ ਪ੍ਰੋਗਰਾਮ ਰਾਹੀਂ ਬਜ਼ੁਰਗ ਦਾ ਐਡਰੈਸ ਤੇ ਨਾਤੇ ਰਿਸ਼ਤੇਦਾਰਾਂ ਦਾ ਪਤਾ ਕਰਨਾ ਸ਼ੁਰੂ ਕਰ ਦਿੱਤਾ। ਗੁਰਤੇਜ ਨੇ ਪੁਲਿਸ ਥਾਣੇ ਵਿੱਚ ਵੀ ਬਜ਼ੁਰਗ ਦੀ ਜਾਣਕਾਰੀ ਦਿੱਤੀ। ਪੁਲਿਸ ਨੇ ਕਿਹਾ ਕੁਝ ਪਤਾ ਲੱਗਣ 'ਤੇ ਖਬਰ ਕਰਨਗੇ।
ਉਦੋਂ ਤੱਕ ਬਜ਼ੁਰਗ ਨੂੰ ਆਪਣੇ ਘਰ ਹੀ ਰੱਖੋ। ਜੇ ਤੁਹਾਨੂੰ ਦਿੱਕਤ ਹੋ ਰਹੀ ਹੈ ਤਾਂ ਉਹਨਾਂ ਨੂੰ ਸਰਕਾਰੀ ਬਿਰਧ ਆਸ਼ਰਮ ਨਹੀਂ ਤਾਂ ਹਸਪਤਾਲ ਵਿੱਚ ਦਾਖਲ ਕਰਵਾ ਦਿਓ। ਅਰਸ਼ ਅਰਸ਼ ਪੁਕਾਰਦੇ ਉਹ ਮੇਰੇ ਅੱਗੇ ਪਿੱਛੇ ਘੁੰਮਦੇ ਰਹਿੰਦੇ। ਅਰਸ਼, ਅੱਜ ਭਿੰਡੀ ਦੀ ਸਬਜ਼ੀ ਬਣਾ, ਅੱਜ ਬੇਸਣ ਦੇ ਪੂੜੇ, ਅੱਜ ਬੇਸਣ ਦੇ ਪਕੌੜਿਆਂ ਵਾਲੀ ਕੜ੍ਹੀ ਬਣਾ, ਅੱਜ ਹਲਵਾ ਖਾਣ ਦੀ ਇੱਛਾ ਹੋ ਰਹੀ ਹੈ। ਅਜਿਹੀਆਂ ਫਰਮਾਇਸ਼ਾਂ ਕਰਿਆ ਕਰਦੇ ਸੀ। ਉਹਨਾਂ ਦੀਆਂ ਗੱਲਾਂ, ਉਹਨਾਂ ਦਾ ਆਪਣਾਪਣ ਦੇਖ ਸੁਣ ਮੇਰਾ ਮਨ ਭਰ ਭਰ ਆਉਂਦਾ। ਬੜੇ ਹੱਕ ਨਾਲ ਉਹ ਮੈਨੂੰ ਹਰ ਗੱਲ ਕਹਿੰਦੇ, ਜੋ ਮੈਨੂੰ ਬੜਾ ਚੰਗਾ ਲੱਗਦਾ। ਇੱਕ ਹਫ਼ਤਾ ਗੁਜ਼ਰ ਗਿਆ, ਪਰ ਉਹਨਾਂ ਦਾ ਕੁਝ ਪਤਾ ਨਹੀਂ ਲੱਗਿਆ। ਉਹਨਾਂ ਤੋਂ ਮੈਨੂੰ ਕੋਈ ਮਦਦ ਤਾਂ ਨਹੀਂ ਮਿਲਦੀ ਸੀ, ਪਰ ਘਰ ਵਿੱਚ ਰਹਿ ਰਹੇ ਇੱਕ ਬਜ਼ੁਰਗ ਦਾ ਅਸਤਿਤਵ ਸਾਨੂੰ ਬਹੁਤ ਚੰਗਾ ਲੱਗਣ ਲੱਗਿਆ। ਉਹਨਾਂ ਦੇ ਲਈ ਕੁਝ ਕਰਨਾ ਸਾਨੂੰ ਬਹੁਤ ਚੰਗਾ ਲੱਗਦਾ। ਮੈਂ ਅਤੇ ਗੁਰਤੇਜ ਨੇ ਫੈਸਲਾ ਲਿਆ ਕਿ ਅਸੀਂ ਉਹਨਾਂ ਨੂੰ ਕਿਤੇ ਨਹੀਂ ਜਾਣ ਦੇਵਾਂਗੇ, ਆਪਣੇ ਘਰ ਆਪਣੇ ਨਾਲ ਹੀ ਰੱਖਾਂਗੇ। ਫਿਰ ਅਸੀਂ ਪੁਲਿਸ ਥਾਣੇ ਵਿੱਚ ਵੀ ਆਪਣੇ ਫੈਸਲੇ ਦੀ ਸੂਚਨਾ ਦੇ ਦਿੱਤੀ। ਬਸ ਉਦੋਂ ਤੋਂ ਹੀ ਇਹ ਬਜ਼ੁਰਗ ਸਾਡੇ ਬਾਪੂ ਜੀ ਬਣ ਗਏ। 10 ਸਾਲ ਹੋ ਗਏ ਮੇਰਾ ਦੂਜਾ ਨਾਮਕਰਨ ਅਰਸ਼ ਹੋਏ ਨੂੰ। ਅੱਜ ਬਾਪੂ ਜੀ ਦੇ ਨਾਲ ਅਰਸ਼ ਦਾ ਅਸਤਿਤਵ ਸਮਾਪਤ ਹੋ ਗਿਆ। ਬੋਲਦੇ ਹੋਏ ਸਿਮਰਨ ਦੀਆਂ ਅੱਖਾਂ ਵਿੱਚ ਦੁਬਾਰਾ ਹੰਝੂ ਵਹਿਣ ਲੱਗੇ। ਸਿਮਰਨ ਤੋਂ ਸਾਰਾ ਕਿੱਸਾ ਸੁਣ ਕੇ ਡਾਕਟਰ ਸਾਹਿਬ ਨਿਸ਼ਬਦ ਹੋ ਗਏ। ਥੋੜ੍ਹੀ ਦੇਰ ਬਾਅਦ ਬੋਲੇ, ਇੰਨੇ ਸਾਲਾਂ ਤੋਂ ਮੈਨੂੰ ਜਰਾ ਵੀ ਮਹਿਸੂਸ ਨਹੀਂ ਹੋਇਆ ਕਿ ਇਹ ਤੁਹਾਡੇ ਪਿਤਾ ਜੀ ਨਹੀਂ ਬਲਕਿ ਕੋਈ ਗੈਰ ਨੇ। ਸੱਚ ਕਹਾਂ, ਅਲਜ਼ਾਈਮਰ ਬੜੀ ਭਿਆਨਕ ਬਿਮਾਰੀ ਹੈ। ਅੱਜ ਕੱਲ੍ਹ ਬੁੱਢੇ ਲੋਕਾਂ ਵਿੱਚ ਇਹ ਸਮੱਸਿਆ ਵੱਧਦੀ ਜਾ ਰਹੀ ਹੈ। ਅੱਜ ਦੇ ਦੌਰ ਵਿੱਚ ਆਪਣੀਆਂ ਹੀ ਔਲਾਦਾਂ ਆਪਣੇ ਮਾਤਾ-ਪਿਤਾ ਨੂੰ ਨਾਲ ਰੱਖਣਾ ਪਸੰਦ ਨਹੀਂ ਕਰ ਰਹੀਆਂ। ਪੈਸਾ ਪ੍ਰਾਪਰਟੀ ਵਸੂਲ ਕਰ ਬੁੱਢੇ ਮਾਤਾ-ਪਿਤਾ ਦੀ ਜਵਾਬਦਾਰੀ ਤੋਂ ਮੂੰਹ ਮੋੜ ਲੈਣ ਦਾ ਚਲਨ ਸਮਾਜ ਵਿੱਚ ਵੱਧ ਗਿਆ। ਦਿਨੋਂ ਦਿਨ ਆਸ਼ਰਮਾਂ ਦੀ ਭੀੜ ਵੱਧਦੀ ਜਾ ਰਹੀ ਹੈ, ਪਰ ਇਸ ਸਮਾਜ ਵਿੱਚ ਤੁਹਾਡੇ ਵਰਗੇ ਲੋਕ ਵੀ ਨੇ, ਇਹ ਮੇਰੇ ਲਈ ਬੇਹੱਦ ਹੈਰਾਨੀ ਵਾਲੀ ਗੱਲ ਹੈ। ਤੇ ਡਾਕਟਰ ਸਾਹਿਬ ਖਾਮੋਸ਼ ਹੋ ਗਏ। ਉਹਨਾਂ ਨੇ ਗੁਰਤੇਜ ਤੇ ਸਿਮਰਨ ਦੀ ਪਿੱਠ ਤੇ ਥਾਪੀ ਦਿੱਤੀ। ਫਿਰ ਬਾਪੂ ਜੀ ਦਾ ਡੈਥ ਸਰਟੀਫਿਕੇਟ ਉਹਨਾਂ ਨੂੰ ਸੌਂਪ ਕੇ ਡਬਡਬਾਈਆਂ ਅੱਖਾਂ ਨਾਲ ਘਰ ਤੋਂ ਬਾਹਰ ਵੱਲ ਨੂੰ ਚੱਲ ਪਏ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।